ਇੱਕ ਔਰਤ ਨੇ ਆਪਣੇ ਸੱਸ ਸਹੁਰੇ ਦਾ ਸਰਾਧ ਕੀਤਾ ਤੇ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਮੈਂ ਪੰਡਤ ਜੀ ਨੂੰ ਰੋਟੀ ਦੇ ਕੇ ਆ ਰਹੀ ਹਾਂ। ਮੰਦਰ ਥੋੜ੍ਹਾ ਜਿਹਾ ਦੂਰ ਸੀਗਾ, ਪਰ ਉਹ 5-7 ਮਿੰਟ ਦੇ ਵਿੱਚ ਹੀ ਵਾਪਸ ਆ ਗਈ ਤੇ ਉਸਨੇ ਕਿਹਾ, "ਕੀ ਗੱਲ, ਤੂੰ ਇੰਨੀ ਜਲਦੀ ਰੋਟੀ ਦੇ ਕੇ ਆ ਗਈ?" ਉਸਨੇ ਕਿਹਾ, "ਜੀ ਹਾਂਜੀ, ਮੈਂ ਆਪਣੇ ਰੋਟੀ ਦੇ ਆਈ।" ਉਹਨੇ ਕਿਹਾ, "ਮੰਦਰ ਦੇ ਕੇ ਆਈ?" ਕਹਿੰਦੀ, "ਨਹੀਂ, ਸੱਚ ਮੰਨਿਓ, ਜਦੋਂ ਮੈਂ ਘਰੋਂ ਬਾਹਰ ਨਿਕਲੀ ਤੇ ਗਲੀ ਦੇ ਮੋੜ ਦੇ ਉੱਤੇ ਦੋ ਬਜ਼ੁਰਗ ਮੀਆਂ ਬੀਬੀ ਬੈਠੇ ਸੀ। ਇੱਦਾਂ ਲੱਗ ਰਿਹਾ ਸੀ ਜਿੱਦਾਂ ਮੈਨੂੰ ਉਡੀਕ ਰਹੇ ਹੁੰਦੇ। ਤੇ ਉਹਨਾਂ ਨੇ ਮੈਨੂੰ ਇਸ਼ਾਰਾ ਕੀਤਾ ਕਿ ਸਾਨੂੰ ਬਹੁਤ ਭੁੱਖ ਲੱਗੀ ਹੋਈ। ਮੈਂ ਸਾਰਾ ਖਾਣਾ ਉਹਨਾਂ ਨੂੰ ਦੇ ਦਿੱਤਾ ਔਰ ਮੈਂ ਕੋਲ ਬੈਠ ਗਈ। ਉਹ ਖੁਸ਼ੀ-ਖੁਸ਼ੀ ਰੋਟੀ ਖਾ ਰਹੇ ਤੇ ਮੈਨੂੰ ਉਹਨਾਂ ਦੇ ਵਿੱਚ ਇਸ ਤਰ੍ਹਾਂ ਨਜ਼ਰ ਆ ਰਿਹਾ ਸੀ ਕਿ ਜਿਸ ਤਰ੍ਹਾਂ ਤੁਹਾਡੇ ਮਾਂ ਪਿਓ ਤੁਹਾਨੂੰ ਅਸੀਸਾਂ ਦੇ ਰਹੇ ਹੁੰਦੇ। ਇੱਦਾਂ ਲੱਗ ਰਿਹਾ ਸੀ ਜਿੱਦਾਂ ਤੁਹਾਡੇ ਮਾਂ ਪਿਓ ਰੋਟੀ ਖਾ ਰਹੇ ਨੇ। ਤੇ ਮੈਨੂੰ ਉਹਨਾਂ ਨੂੰ ਖਾਂਦਿਆਂ ਦੇਖ ਕੇ ਬੜਾ ਹੀ ਆਨੰਦ ਆਇਆ ਤੇ ਮੈਂ ਸੋਚਿਆ ਕਿ ਸੱਚ ਅੱਜ ਜੋ ਮੈਂ ਕੀਤਾ, ਉਹ ਬਹੁਤ ਚੰਗਾ ਕੀਤਾ।" ਉਸਨੇ ਕਿਹਾ, "ਵਾਕਈ ਗੱਲ ਤਾਂ ਤੇਰੀ ਠੀਕ ਹੈ। ਸਭ ਤੋਂ ਵੱਡਾ ਤਾਂ ਇਹ ਸਰਾਧ ਕਰਨ ਦਾ ਮਤਲਬ ਹੁੰਦਾ ਹੈ, ਕਿਸੇ ਭੁੱਖੇ ਨੂੰ ਅੰਨ ਦਿੱਤਾ ਜਾਏ, ਕਿਸੇ ਪਿਆਸੇ ਨੂੰ ਪਾਣੀ ਦਿੱਤਾ ਜਾਏ। ਅੱਜ ਤੂੰ ਜੋ ਕਰ ਰਹੀ ਹੈ, ਇਹ ਸਿੱਧਾ ਤੇਰੇ ਸੱਸ ਸਹੁਰੇ ਨੂੰ ਲੱਗਣਾ।" ਕਿਉਂਕਿ ਇਹ ਸ਼ਰਾਧ ਸਹਿਜ ਬਣਾਏ ਇਸੇ ਕਰਕੇ ਗਏ ਨੇ ਕਿ ਇਸ ਦੇ ਨਾਲ ਜਦੋਂ ਅਸੀਂ ਪਿੱਤਰਾਂ ਵਾਸਤੇ ਕੁਝ ਤਿਆਰ ਕਰਦੇ ਹਾਂ ਤੇ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ, ਸਾਡੇ ਬੱਚੇ ਸਾਡੇ ਸੰਸਕਾਰ ਦੇਖਦੇ ਨੇ ਔਰ ਨਾਲ ਕਿਸੇ ਬਜ਼ੁਰਗ ਨੂੰ, ਕਿਸੇ ਜ਼ਰੂਰਤਮੰਦ ਨੂੰ, ਕਿਸੇ ਭੁੱਖੇ ਨੂੰ ਖਾਣ ਨੂੰ ਮਿਲ ਜਾਂਦਾ। ਸੱਚ ਕਈ ਵਾਰੀ ਪਰਮਾਤਮਾ ਤੁਹਾਡੀ ਪ੍ਰੀਖਿਆ ਲੈਣ ਵਾਸਤੇ ਖੜ੍ਹਾ ਹੋ ਜਾਂਦਾ ਹੈ। ਤੇ ਇਹ ਅੱਜ ਉਸ ਔਰਤ ਦੀ ਸ਼ਾਇਦ ਪ੍ਰੀਖਿਆ ਸੀ ਕਿ ਮੰਦਰ ਤਾਂ ਬਹੁਤ ਲੋਕ ਦੇ ਚੁੱਕੇ ਨੇ, ਪਰ ਕੀ ਤੁਸੀਂ ਇਸ ਭੁੱਖੇ ਨੂੰ ਦਿੰਦੇ ਹੋ? ਸੱਚ ਉਸ ਦਾ ਸ਼ਰਾਧ ਸਹੀ ਮਾਇਨਿਆਂ 'ਚ ਸਫਲ ਹੋ ਗਿਆ। ਜੇ ਤੁਹਾਨੂੰ ਮੇਰੀ ਇਹ ਗੱਲ ਚੰਗੀ ਲੱਗੇ ਤੇ ਜ਼ਰੂਰ ਫੋਲੋ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ।